ਸਾਡੇ ਹੱਕ ਮਿਲ ਜਾਣਗੇ। ਮੈਂ ਇੱਕ ਗੱਲ ਕਹਿ ਕੇ ਇਹਨੂੰ ਖਤਮ ਕਰਾਂਗਾ।
ਪਾਪੂਲੇਸ਼ਨ ਤਕਰੀਬਨ 32% ਹੈ।
ਸਭ ਤੋਂ ਪਹਿਲਾਂ ਮਹਾਮਾਨਵ ਡਾਕਟਰ ਭੀਮ ਰਾਓ ਅੰਬੇਡਕਰ, 90 ਪੁੱਤਰਾਂ ਦੇ ਮਸੀਹਾ, ਉਹਨਾਂ ਦੇ 134ਵੇਂ
ਸਾਨੂੰ ਹੱਕ ਲੈਣੇ ਕੋਈ ਵੱਡੀ ਗੱਲ ਨਹੀਂ ਹੈ। ਸਾਨੂੰ ਹੱਕ
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਬਹੁਤ ਵੱਡਾ ਯੋਗਦਾਨ ਹੈ। ਸਾਡੇ ਕੌਮਾਂ ਇਹਨਾਂ ਦੀਆਂ ਰੋਮ ਰੋਮ ਧੰਨਵਾਦੀ ਹਨ। ਜਦੋਂ ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਿਨ ਮਨਾਉਣ ਵਾਸਤੇ ਇਕੱਠੇ ਹੁੰਦੇ ਹਾਂ ਤੇ ਨਾਲ ਹੀ ਸਾਡੀ ਇਹ ਡਿਊਟੀ ਬਣਦੀ ਹੈ, ਉਹ ਜੋ ਦੇ ਕੇ ਗਏ ਹਨ ਉਹਨਾਂ ਨੂੰ ਕਿਸ ਤਰ੍ਹਾਂ ਸਾਂਭਣਾ ਹੈ ਅਤੇ ਹੋਰ ਅਗਲੀ ਮੰਜ਼ਿਲ ਕਿਸ ਤਰ੍ਹਾਂ ਪ੍ਰਾਪਤ ਕਰਨੀ ਹੈ।
ਉਹ ਸਾਡੇ ਰੁਜ਼ਗਾਰ ਤੇ ਕਿਸੇ ਨੇ ਡਿਬੇਟ ਕਰੀ ਵੀ ਗਰੀਬ ਵਰਗ ਥੱਲੇ ਜਾ ਰਿਹਾ ਹੈ, ਪਛੜੇ ਲੋਕਾਂ ਨੂੰ ਕੀ ਦੇ ਰਹੇ ਹਾਂ ਅਸੀਂ? ਇੰਨੀਆਂ ਜਿਹੀਆਂ ਡਿਬੇਟਾਂ ਸੁਣ ਲਓ, ਇੱਕ ਦੂਜੇ ਦੇ ਖਿਲਾਫ ਬੋਲੀ ਜਾਂਦੇ ਨੇ। ਉਹ ਭਲੇ ਮਾਨਸੋ, ਜੇ ਇਹਨਾਂ ਨੂੰ ਪੰਜਾਬੀ 'ਚ ਪੁੱਛੇ ਕੋਈ, ਤੁਸੀਂ ਕਿਉਂ ਰੌਲਾ ਪਾਉਂਦੇ ਹੋ? ਔਰ ਸਾਡਾ ਪਛੜਾ ਸਮਾਜ ਇਹਨਾਂ ਦੇ ਮੂੰਹ ਵੱਲ ਤੱਕਦਾ ਰਿਹਾ ਕਿ ਹੁਣ ਸਾਨੂੰ ਸਾਡਾ ਹੱਕ ਮਿਲੇਗਾ। ਸਾਥੀਓ, ਹੱਕ ਤਾਂ ਕੀ ਦੇਣਾ ਸੀ, ਜੋ ਕੁਝ ਸਾਡੇ ਕੋਲ ਸੀ ਉਹ ਵੀ ਖੋਹ ਲਿਆ। ਸਾਡੇ ਕਾਰੋਬਾਰ ਖੋਹ ਲਏ, ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਖੋਹ ਲਈਆਂ, ਸਾਡੇ ਅੱਗੇ ਵਧਣ ਦੇ ਸਾਧਨ ਖੋਹ ਲਏ।
ਸਰ, ਅੱਜ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ, ਅੱਜ ਕੈਂਪ ਵੀ ਲੱਗਿਆ ਹੋਇਆ, ਪਹੁੰਚੇ ਹੋ ਮੁੱਖ ਮਹਿਮਾਨ ਦੇ ਤੌਰ ਤੇ, ਕੀ ਕਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਸ਼ਹਿਰ ਦੇ ਵਿੱਚ ਸਾਡੇ ਹੀ ਆਪਣੇ ਸਕੂਲਾਂ ਦੇ ਬੱਚੇ ਅੱਜ ਬਹੁਤ ਬੁਲੰਦੀਆਂ ਤੇ ਪਹੁੰਚੇ ਨੇ ਔਰ ਉਹ ਲੋਕ ਸੇਵਾ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਉਰੇ ਆ ਕੇ ਫ੍ਰੀ ਕੈਂਪ ਲਗਾਇਆ ਉਹਨਾਂ ਨੇ ਔਰ ਆਪਣੀ ਪੂਰੀ ਕੁਸ਼ਲਤਾ ਨਾਲ ਆਪਣੇ ਡਾਕਟਰੀ ਦੇ ਵਿੱਚ ਜੋ ਸੇਵਾ ਕਰ ਰਹੇ ਨੇ, ਬਹੁਤ ਹੀ ਸਰਾਹਣਯੋਗ ਹੈ। ਬੱਚਿਆਂ ਵੱਲੋਂ ਜੋ ਡਾਕਟਰ ਸਾਹਿਬ ਵੱਲੋਂ ਸਾਰਾ ਇੱਥੇ ਬੈਠ ਕੇ ਕੈਂਪ ਲਗਾਇਆ ਜਾ ਰਿਹਾ ਹੈ, ਟੋਟਲੀ ਫ੍ਰੀ ਕੈਂਪ ਹੈ।
ਮੁੱਢਲੀ ਮੈਡੀਸਨ ਤੱਕ ਫ੍ਰੀ ਦਿੱਤੀਆਂ ਜਾ ਰਹੀਆਂ। ਬਹੁਤ ਹੀ ਵੱਡੀ ਲੋਕ ਭਲਾਈ ਦੀ ਸੇਵਾ ਜੋ ਡਾਕਟਰ ਸਾਹਿਬ ਕਰ ਰਹੇ ਨੇ। ਮੈਂ ਤਾਂ ਆਪਣੇ ਵੱਲੋਂ, ਮੇਰੇ ਆਪਣੇ ਪ੍ਰੋਡਕਟ ਨੇ, ਮੇਰੇ ਆਪਣੇ ਸਕੂਲ ਦੇ ਬੱਚੇ ਨੇ, ਇਹ ਗੱਲ ਕਹੂੰਗਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਬਹੁਤ ਹੀ ਬੁਲੰਦੀਆਂ ਤੇ ਜਾਣ।
ਅੱਜ ਪ੍ਰੋਗਰਾਮ ਤੇ ਪਹੁੰਚੇ ਹੋ, ਕੀ ਕਹੋਗੇ?
ਮੈਂ ਪਹਿਲਾਂ ਤੇ ਕ੍ਰਾਂਤੀਕਾਰੀ ਚੇਤਨਾ ਮੰਚ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਸੰਗਤਾਂ ਦਾ ਦਰਸ਼ਨ ਕਰਨ ਅਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਨਮ ਤਿਥੀ ਮਨਾਉਂਦੇ ਹੋਇਆਂ ਮੈਨੂੰ ਸ਼ਾਮਲ ਹੋਣ ਦਾ ਮੌਕਾ ਦਿੱਤਾ ਹੈ। ਔਰ ਦੇ ਨਾਲ ਹੀ ਮੈਂ ਸਟੇਜ ਤੋਂ ਵੀ ਅਪੀਲ ਕੀਤੀ ਹੈ ਕਿ ਇਹ ਮੌਕਾ ਹੈ SC, ST, OBC ਨੂੰ ਇੱਕ ਸਟੇਜ ਤੇ ਆਉਣ ਦਾ ਤੇ ਆਪਣੇ ਹੱਕ ਪ੍ਰਾਪਤ ਕਰਨ ਦਾ, ਨਹੀਂ ਤੇ ਬਹੁਤ ਕੰਮ ਖਰਾਬ ਹੋਣ ਵਾਲਾ ਹੈ। ਜਿਸ ਤਰ੍ਹਾਂ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ ਨੇ, ਰਿਜ਼ਰਵੇਸ਼ਨ ਨੂੰ ਖਤਮ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਜੇ ਅਸੀਂ ਇਕੱਠੇ ਨਾ ਹੋਏ ਤੇ ਇਹ ਬਹੁਤ ਵੱਡਾ ਮੌਕਾ ਅਸੀਂ ਖੁੰਝਾ ਪਾਵਾਂਗੇ ਅਤੇ ਸਾਨੂੰ ਪ੍ਰਾਪਤ ਕਰਨ ਵਾਸਤੇ, ਅੰਬੇਦਕਰ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਅਤੇ ਇੱਕ ਆਪਣੀ ਸੱਤਾ ਦੀ ਚਾਬੀ ਜਿਹੜੀ ਹੈ ਉਹ ਆਪਣੇ ਹੱਥ 'ਚ ਲੈ ਕੇ ਆਪਣੇ ਲੋਕਾਂ ਦਾ ਵੈਲਫੇਅਰ ਕਰਨ ਦੀ ਲੋੜ ਹੈ।
ਪਹਿਲਾਂ ਤਾਂ ਪੂਰੇ ਦੇਸ਼ ਦੇ ਵਿੱਚ ਸਮੂਹ ਸੰਗਤਾਂ ਨੂੰ ਅਸੀਂ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹਾਂ ਤੇ ਪੂਰੇ ਦੇਸ਼ ਨੂੰ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ ਆਪਾਂ ਆਪਣੇ ਦੇਸ਼ ਨੂੰ ਬਚਾ ਸਕਦੇ ਹਾਂ ਤਾਂ ਉਹ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਬਚਾ ਸਕਦੇ ਹਾਂ। ਅਤੇ ਸਮੂਹ SC BC ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਈਏ ਤੇ ਆਪਣੇ ਸਮਾਜ ਦੇ ਹੱਕਾਂ ਦੀ ਆਪਾਂ ਆਵਾਜ਼ ਉਠਾਈਏ। ਤੇ ਖਾਸ ਤੌਰ ਤੇ ਸਾਡੇ ਵਿੱਚ ਚੰਡੀਗੜ੍ਹ ਤੋਂ ਪਹੁੰਚੇ ਨੇ ਮਲਤਾਨੀ ਜੀ, ਜੋ ਆਪਣਾ BC cell ਦੇ ਪ੍ਰਧਾਨ ਨੇ, ਇਹਨਾਂ ਦੀ ਟੀਮ ਦਾ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਆਪਣਾ ਕੀਮਤੀ ਸਮਾਂ ਕੱਢ ਕੇ ਉਰੇ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ।